ਸਾਰਗ ਮਹੱਲਾ ਪੰਜਵਾ। ਜਾ ਕੈ RAM ਕੋ ਬਲ ਹੋਏ।
ਹੇ ਭਾਈ, ਜਿਨ੍ਹਾਂ ਦੇ ਹਿਰਦੇ 'ਚ ਪਰਮੇਸ਼ਰ ਦੇ ਨਾਮ ਦੇ Simran ਦਾ ਬਲ ਪ੍ਰਾਪਤ ਹੋਇਆ ਹੋਵੇ, ਸ਼ਕਤੀ ਪ੍ਰਾਪਤ ਹੋਈ ਹੋਵੇ, ਵਿਵੇਕ ਰੂਪੀ ਬਲ ਪ੍ਰਾਪਤ ਹੋਵੇ,
ਸਗਲ ਮਨੋਰਥ ਪੂਰਨ ਤਾਹੂ ਕੇ।
ਉਸ ਪੁਰਖ ਦੇ ਜਿੰਨੇ ਮਨ ਦੇ ਸੰਕਲਪ ਪਹਿਲੇ ਜਗਿਆਸਾ ਅਵਸਥਾ 'ਚ ਹੁੰਦੇ ਆ, ਸਾਰੇ ਪੂਰਨ ਹੋ ਜਾਂਦੇ ਹਨ।
ਦੂਖ ਨਾ ਵਿਆਪੈ ਕੋਏ।
ਉਹਨਾਂ ਨੂੰ ਕਿਸੇ ਪ੍ਰਕਾਰ ਦਾ ਜੋ ਅਗਿਆਨ ਜਨ ਦੁੱਖ ਹੈ, ਸਾਰੇ ਕੋਈ ਨਹੀਂ ਲੱਗਦਾ ਹੈ।
ਰਹਾਉ। ਜੋ ਜਨ ਭਗਤ ਦਾਸ ਨਿਜ ਪ੍ਰਭ ਕਾ।
ਜੋ ਭਾਈ ਭਗਤੀ ਕਰਨ ਵਾਲਾ ਹੈ, Kirtan ਭਗਤੀ ਦਾਸਾ ਭਾਵ ਕਰਕੇ ਸੇਵਾ ਕਰਨ ਵਾਲਾ ਪ੍ਰਭੂ ਦਾ ਜਨ ਭਗਤ ਹੈ।
ਸੁਣ ਜੀਵਾਂ ਤਿਸ ਸੋਏ।
ਉਸ ਪਿਆਰੇ ਦੀ ਸੋਭਾ ਸੁਣ ਸੁਣ ਕੇ ਜਿਉਂਦੇ ਹੋਈਏ।
ਉਦਮ ਕਰੋ ਦਰਸ਼ਨ ਪੇਖਨ ਕੋ।
ਉਦਮ ਕਰੀਏ ਮਹਾਰਾਜ ਦੇ ਉਹ ਪਿਆਰਿਆਂ ਦੇ ਦਰਸ਼ਨ ਵੇਖਣ ਵਾਸਤੇ।
ਕਰਮ ਪ੍ਰਾਪਤ ਹੋਏ।
ਜੇ ਚੰਗੇ ਕਰਮ ਪ੍ਰਾਪਤ ਹੋਣ ਤਾਂ ਉਸ ਪਿਆਰਿਆਂ ਦੇ ਦਰਸ਼ਨ ਹੁੰਦੇ ਹੈ। ਚੰਗੇ ਕਰਮ ਹੋਣ, ਜਿਵੇਂ ਉਹਨਾਂ ਨੂੰ ਮਹਾਰਾਜ ਦਰਸ਼ਨ ਹੋਏ ਹੈ, ਇਵੇਂ ਉਦਮ ਕਰੀਏ। ਪੂਰਬਲੇ ਨਿਸ਼ਕਾਮ ਕਰਮਾਂ ਕਰਕੇ ਪ੍ਰਾਪਤ ਹੁੰਦਾ, ਕਿਰਪਾ ਕਰਕੇ।
ਗੁਰ ਪ੍ਰਸਾਦੀ ਦ੍ਰਿਸ਼ਟ ਨਿਹਾਰੋ।
ਸਤਿਗੁਰਾਂ ਦੀ ਕਿਰਪਾ ਦ੍ਰਿਸ਼ਟੀ ਕਰਕੇ, ਅੰਦਰਲੀ ਦਿਵ ਦ੍ਰਿਸ਼ਟੀ ਕਰਕੇ, ਉਸ ਸਰੂਪ ਨੂੰ ਗਿਆਨ ਦ੍ਰਿਸ਼ਟੀ ਦੇ ਨਾਲ, ਗੁਰਾਂ ਦੀ ਨਜ਼ਰ ਰੂਪੀ ਦ੍ਰਿਸ਼ਟੀ, ਕਿਰਪਾ ਦ੍ਰਿਸ਼ਟੀ ਕਰਕੇ ਵੇਖਣਾ ਕਰੀਏ।
ਦੂਸਰ ਨਾਹੀ ਕੋਏ।
ਉਸ ਪਰਮੇਸ਼ਰ ਤੋਂ ਬਗੈਰ ਦੂਸਰੇ ਸਥਾਨ 'ਚ ਹੋਰ ਕੋਈ ਨਹੀਂ ਹੈ।
ਦਾਨ ਦੇਹ ਨਾਨਕ ਆਪਣੇ ਕੋ।
ਹੇ ਸੱਚੇ ਪਾਤਸ਼ਾਹ, ਆਪਦੇ ਜਨਾਂ ਨੂੰ ਇਹ ਦਾਨ ਦੇਣਾ ਕਰੋ, ਗੁਰੂ ਸਾਹਿਬ ਜੀ ਦੱਸਦੇ ਹਨ।
ਚਰਨ ਜੀਵਾਂ ਸੰਤ ਧੋਏ।
ਤੇਰੇ ਸੰਤਾਂ ਭਗਤਾਂ ਦੇ ਚਰਨਾਂ ਨੂੰ ਧੋ ਧੋ ਕੇ ਜੀਵੀਏ, ਐਸਾ ਦਾਨ ਬਖਸ਼ੋ। ਏਡੀ ਗਰੀਬੀ ਮੰਗਦੇ ਹਨ।
ਸਾਰਗ ਮਹੱਲਾ ਪੰਜਵਾ। ਜੀਵਤ RAM ਕੇ ਗੁਣ ਗਾਏ।
ਹੇ ਪੁਰਖ, ਜੇ ਜਿਉਂਦਾ ਰਹਿਣਾ ਚਾਹੁੰਦਾ ਹੈ, ਜਿੰਨਾ ਚਿਰ ਜਿਉਂਦਾ ਉਹ ਜੀਵਤ ਚੇਤਨ ਸਰੂਪ ਨਾਨਕ ਜੀਵਨ ਦਾ ਪੁਰਖ ਧਿਆਇਆ, ਉਹ ਰਾਮ ਸਦਾ ਜਿਉਂਦਾ ਹੈ। ਬਾਕੀ ਦੁਨੀਆ ਸਾਰੇ ਮਰ ਮਰ ਜਾਤੇ ਜੇ ਰਾਮ ਨਾ ਜਾਣਿਆ। ਜਿਉਣਾ ਇਹੋ ਹੀ ਜਿਉਣਾ ਹੈ ਜੋ ਪਰਮੇਸ਼ਰ ਦੇ ਗੁਣਾਂ ਨੂੰ ਗਾਉਣਾ ਕਰ, ਇਹ ਸਦਾ ਜੀਵਣਾ ਹੈ।
ਕਰੋ ਕਿਰਪਾ ਗੋਪਾਲ ਬੀਠਲੇ।
ਬੇਨਤੀ ਕਰਿਆ ਕਰ ਮਹਾਰਾਜ ਅੱਗੇ ਜੋ ਚਿੱਤ ਨਾ ਜੁੜੇ। ਹੇ ਕਿਰਪਾਲੂ, ਹੇ ਬੀਠਲ ਭਗਵਾਨ, ਪ੍ਰਿਥਵੀ ਦੇ ਪਾਲਕ, ਕਿਰਪਾ ਦ੍ਰਿਸ਼ਟੀ ਕਰੋ, ਉਤਪਤੀ ਪਾਲਣਾ ਲੈਤਾ ਕਰਨ ਵਾਲੇ।
ਬਿਸਰ ਨਾ ਕਭੀ ਜਾਏ।
ਸਾਡੇ ਚਿੱਤ ਚੋਂ ਮਹਾਰਾਜ ਆਪਦਾ ਨਾਮ ਕਦੇ ਭੁੱਲ ਨਾ ਜਾਵੇ, ਐਸੀ ਕਿਰਪਾ ਦ੍ਰਿਸ਼ਟੀ ਕਰੋ।
ਰਹਾਉ। ਮਨ ਤਨ ਧਨ ਸਭ ਤੁਮਰਾ ਸੁਆਮੀ।
ਹੇ ਮਹਾਰਾਜ, ਜਿਹੜਾ ਮਨ ਸੂਖਮ ਸਰੀਰ ਦਿੱਤਾ ਹੋਇਆ ਹੈ, ਤਨ ਸਥੂਲ ਸਰੀਰ ਦਿੱਤਾ ਹੋਇਆ ਹੈ, ਧਨ ਦਿੱਤਾ ਹੋਇਆ ਹੈ, ਇਹ ਸਭ ਆਪ ਜੀ ਕਾ ਹੀ ਇਹ ਮਾਲਕ।
ਆਨ ਨਾ ਦੂਜੀ ਜਾਏ।
ਦੂਸਰੀ ਜਗ੍ਹਾ ਆਪ ਤੋਂ ਬਿਨਾਂ ਹੋਰ ਕੋਈ ਨਹੀਂ ਹੈ।
ਜਿਉ ਤੂੰ ਰਾਖੈ ਤਿਵ ਹੀ ਰਹਿਣਾ।
ਜਿਸ ਪ੍ਰਕਾਰ ਮਹਾਰਾਜ ਸਾਨੂੰ ਰੱਖਦੇ ਹੋ, ਉਸੇ ਪ੍ਰਕਾਰ ਅਸੀਂ ਰਹਿਣਾ ਕਰਦੇ ਹਾਂ।
ਤੁਮਰਾ ਪਹਿਨੈ ਖਾਏ।
ਤੁਹਾਡਾ ਦਿੱਤਾ ਪਦਾਰਥ ਸੱਚੇ ਪਾਤਸ਼ਾਹ ਖਾਂਦੇ ਹੈ, ਤੁਹਾਡਾ ਦਿੱਤਾ ਹੋਇਆ ਬਸਤਰ ਪਹਿਰਦੇ ਹਾਂ।
ਸਾਧ ਸੰਗਤ ਕੈ
ਸਰਵਣ ਜਿਹੜਾ ਕਰਨਾ ਹੈ ਇਹ ਪਹਿਨਣਾ ਹੈ, ਜਿਹੜਾ ਮਨਨ ਕਰਨਾ ਹੈ, ਖੁਰਾਕ ਖਾਣੀ ਹੈ।
ਸਾਧ ਸੰਗਤ ਕੈ ਬਲ ਬਲ ਜਾਈ।
ਆਪ ਦੀ ਸਾਧ ਸੰਗਤ ਤੋਂ ਬਲਿਹਾਰ ਬਲਿਹਾਰ ਕੁਰਬਾਨ ਜਾਈਏ।
ਬਹੁੜ ਨਾ ਜਨਮਾ ਧਾਏ।
ਇਹ ਸੰਗਤ ਦਾ ਹੀ ਪ੍ਰਤਾਪ ਹੈ, ਮੁੜ ਕੇ ਜੂਨਾਂ 'ਚ ਨਹੀਂ ਆਵਾਂਗੇ ਤੇ ਨਾ ਵਾਸ਼ਨਾ ਕਰਕੇ ਪਰਲੋਕ ਨੂੰ ਦੌੜਨਾ ਪਵੇਗਾ। ਧਾ ਹਲਕਾਰੇ ਦੀ ਨਹੀਂ, ਜੂਨਾਂ 'ਚ ਨਹੀਂ ਧਾਵਾਂਗੇ।
ਨਾਨਕ ਦਾਸ ਤੇਰੀ ਸਰਣ ਆਈ।
ਫਿਰ ਮਹਾਰਾਜ ਦਾਸਾ ਭਾਵ ਧਾਰ ਕੇ ਗੁਰੂ ਸਾਹਿਬ ਜੀ ਕਹਿੰਦੇ ਨੇ ਆਪ ਕੀ ਸ਼ਰਨ ਹਾਂ।
ਜਿਉ ਭਾਵੈ ਤਿਵੈ ਚਲਾਏ।
ਜਿਵੇਂ ਭਾਉਂਦਾ ਉਵੇਂ ਮਹਾਰਾਜ ਚਲਾਉਣਾ ਕਰ ਆਪ।
ਸਾਰਗ ਮਹੱਲਾ ਪੰਜਵਾ। ਮਨ ਰੇ ਨਾਮ ਕੋ ਸੁਖ ਸਾਰ।
ਹੇ ਮੇਰੇ ਪਿਆਰੇ ਮਨਾ, ਜੇ ਸਾਰ ਅਸਲੀ ਸੁਖ ਮੰਗਦਾ ਹੈ ਤਾਂ ਪਰਮੇਸ਼ਰ ਦੇ ਨਾਮ ਦਾ ਹੀ ਸੁਖ ਹੈ, ਸਾਰ ਰੂਪ ਪਰਮੇਸ਼ਰ ਦੀ ਪ੍ਰਾਪਤੀ ਵਾਲਾ।
ਆਨ ਕਾਮ ਵਿਕਾਰ ਮਾਇਆ।
ਜਿੰਨੇ ਹੋਰ ਕੰਮ ਹੈ ਮਾਇਆ ਦੇ ਵਿਕਾਰਾਂ ਨੂੰ ਪੈਦਾ ਕਰਨ ਵਾਲੇ ਹੈ, ਕਿਸੇ ਨਾਲ ਅਤਸਹਿਤਾ, ਖੈਤਾ, ਖੀਨਤਾ ਆਦਿਕ ਸੁਭਾਅ ਬਣੇ ਰਹਿੰਦੇ ਹੈ। ਕਿਸੇ ਦੇ ਪ੍ਰਤਾਪ ਨੂੰ ਵੇਖ ਕੇ ਨਾ ਸਹਾਰ ਸਕਣਾ ਤੇ ਖੈ ਕਿਸੇ ਨੂੰ ਨਾਸ ਕਰ ਦੇਣਾ ਜਾਂ ਆਪ ਖੀਨ ਹੋ ਜਾਣਾ, ਇਸ ਪ੍ਰਕਾਰ ਦੇ ਸੁਭਾਅ ਹੈ ਪਦਾਰਥਾਂ ਦੇ।
ਸਗਲ ਦੀਸਹਿ ਛਾਰ।
ਫੇਰ ਪੜ੍ਹੋ।
ਆਨ ਕਾਮ ਵਿਕਾਰ ਮਾਇਆ।
ਹੋਰ ਜਿਹੜੇ ਕੰਮ ਹੈ ਮਾਇਆ ਦੇ ਵਿਕਾਰਾਂ ਨੂੰ ਪੈਦਾ ਕਰਨ ਵਾਲੇ ਹੈ ਤੇ ਤਬਦੀਲੀ ਨੂੰ ਹੋ ਜਾਂ ਪ੍ਰਾਪਤ ਹੋਣ ਵਾਲੇ ਹਨ।
ਸਗਲ ਦੀਸਹਿ ਛਾਰ।
ਸਾਰੇ ਜਿਹੜੇ ਇਹਦੇ 'ਚ ਲੱਗਦੇ ਸੁਆਹ ਹੋਏ ਵੇਖੀਦੇ ਹਨ।
ਰਹਾਉ ਗ੍ਰਹਿ ਅੰਧ ਕੂਪ ਪਤਤ ਪ੍ਰਾਣੀ।
ਇਹ ਘਰ ਜਿਹੜਾ ਹੈ ਅੰਧਾ ਖੂਹ ਹੈ, ਸਰੀਰ ਰੂਪੀ ਗ੍ਰਹਿ ਘਰ ਦੇ ਵਿੱਚ ਹੰਕਾਰ ਵਿੱਚ ਅੰਧੇ 'ਚ ਅਗਿਆਨ ਕਰਕੇ ਪਤਿਤ ਗਿਰ ਰਿਹਾ ਹੈ, ਦੇਹ ਮਾਨ 'ਚ ਪ੍ਰਾਣਾ ਧਾਰੀ ਜੀਵ।
ਨਰਕ ਘੋਰ ਗੁਬਾਰ।
ਘੋਰ ਭਿਆਨਕ ਮਾਤਾ ਦੇ ਗਰਭ ਦਾ ਨਰਕ ਹੈ, ਉਸ ਵਿੱਚ ਵਾਰ-ਵਾਰ ਆਉਂਦਾ ਜਾਂਦਾ ਰਹਿੰਦਾ ਹੈ।
ਅਨਕ ਜੋਨੀ ਭ੍ਰਮਤ ਹਾਰਿਓ।
ਇੱਕ ਜੂਨ ਨਹੀਂ, ਅਨੇਕਾਂ ਜੂਨਾਂ 'ਚ ਭਰਮਦਾ ਭਰਮਦਾ ਹਾਰ ਚੁੱਕਾ ਹੈ।
ਭ੍ਰਮਤ ਬਾਰੰਬਾਰ।
ਅੱਗੇ ਵਾਸਤੇ ਕਿਹੜਾ ਇਹਨੇ ਸ਼ਾਂਤੀ ਪਾਈ ਹੈ? ਅੱਗੇ ਵਾਸਤੇ ਵਾਸ਼ਨਾ ਵਧਾ ਭਰਮਦਾ ਰਹੇਗਾ ਵਾਰ-ਵਾਰ, ਪੁਨ੍ਹਾਂ ਪੁਨ੍ਹਾਂ ਦੇਵੀ ਦੇਵਤਿਆਂ ਦੇ ਬਾਰਾਂ ਬਾਰਾਂ 'ਚ ਭਰਮਦਾ ਫਿਰਦਾ, ਕਦੇ ਕਿਸੇ ਦੀ ਉਪਾਸਨਾ ਕਰ ਲਈ, ਕਦੇ ਕਿਸੇ ਦੀ ਜਾ ਕੇ ਖੁਸ਼ਾਮਦ ਕਰ ਲਈ।
ਪਤਿਤ ਪਾਵਨ ਭਗਤ ਬਛਲ।
ਹੇ ਮਹਾਰਾਜ, ਪਾਪੀਆਂ ਨੂੰ ਆਪ ਪਵਿੱਤਰ ਕਰਨ ਵਾਲੇ ਹੋ, ਮਹਾਰਾਜ ਆਪ ਭਗਤਾਂ ਦੇ ਵੱਛਲ ਪਿਆਰੇ ਹੋ।
ਦੀਨ ਕਿਰਪਾ ਧਾਰ।
ਅਸੀਂ ਗਰੀਬ ਹਾਂ ਸੱਚੇ ਪਾਤਸ਼ਾਹ, ਸਾਡੇ ਤੇ ਕਿਰਪਾ ਦ੍ਰਿਸ਼ਟੀ ਧਾਰੋ ਆਪ।
ਕਰ ਜੋੜ ਨਾਨਕ ਦਾਨ ਮੰਗੈ,
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਉਹ ਮਨ ਤੇ ਬੁੱਧ ਅੰਦਰੋਂ ਜੋੜ ਕੇ, ਬਾਹਰੋਂ ਦੋਵੇਂ ਹੱਥ ਜੋੜ ਕੇ ਦਾਨ ਮੰਗਦੇ ਹਾਂ।
ਸਾਧ ਸੰਗ ਉਧਾਰ।
ਆਪਦੀ ਸਾਧ ਸੰਗਤ ਨਾਲ ਮੇਲ ਕੇ ਸਾਡਾ ਉਧਾਰ ਕਰਦੇ ਸੱਚੇ ਪਾਤਸ਼ਾਹ, ਉਧਰ ਜਾਈਏ, ਆਪ ਬਖਸ਼ਿਸ਼ ਕਰੋ।
ਸਾਰਗ ਮਹੱਲਾ ਪੰਜਵਾ। ਬਿਰਾਜਤ RAM ਕੋ ਪ੍ਰਤਾਪ।
ਹੇ ਭਾਈ, ਧੰਨ ਪੁਰਖ ਹਨ ਜਿਨ੍ਹਾਂ ਦੇ ਅੰਦਰ ਰਾਮ ਪਰਮੇਸ਼ਰ ਦੇ ਨਾਮ ਦਾ ਨਿਵਾਸ ਹੈ। ਉਹਨਾਂ ਦੇ ਹਿਰਦੇ 'ਚ ਰਾਮ ਪਰਮੇਸ਼ਰ ਆਪ ਬਿਰਾਜਮਾਨ ਹੋ ਰਿਹਾ, ਉਹਨਾਂ ਦੇ ਹਿਰਦੇ 'ਚ ਪ੍ਰਤੱਖ ਹੋ ਰਿਹਾ ਹੈ ਤੇ ਰਾਮ ਦਾ ਪ੍ਰਤਾਪ ਸਾਰੇ ਬਿਰਾਜ ਤੇ ਸਥਿਤ ਹੋਇਆ ਵੇਖਦੇ ਹਨ। ਉਹ ਰਾਮ ਦੇ ਪ੍ਰਤਾਪ ਨੂੰ ਵੇਖ ਕੇ ਬਿਰਾਜ ਰਹੇ, ਸਥਿਤ ਹੋ ਰਹੇ ਸਰੂਪ ਵਿੱਚ।
ਆਦ ਬਿਆਦ ਉਪਾਦ ਸਭ ਨਾਸੀ,
ਉਹਨਾਂ ਦੀ ਆਧੀ ਮਨ ਦੇ ਆਸਰੇ ਹੋਣ ਵਾਲੇ ਕਾਮ ਕ੍ਰੋਧ ਆਦਿਕ ਵਿਆਧ ਸਰੀਰ ਕਰਕੇ ਵਾਇ ਪਿੱਤ ਕਫ ਰੁਦਰ ਵਿਗਾੜ ਉਪਾਧੀ ਕਿਸੇ ਨੇ ਡਾਂਗ ਸੋਟਾ ਪ੍ਰੇਤ ਪੀੜਾ ਆਦਿਕ ਹੋਣੀ, ਇਹ ਸਭ ਨਾਸ ਹੋ ਗਈ।
ਬਿਨਸੇ ਤੀਨੈ ਤਾਪ।
ਤਿੰਨੇ ਤਾਪ ਜਿਹੜੇ ਇਹੋ ਹੀ ਆਦਿ ਵਿਆਧੀ ਉਪਾਧੀ ਰੂਪ, ਇਹ ਤਿੰਨੇ ਤਾਪ ਨਾਸ ਹੋ ਗਏ। ਤਿੰਨੇ ਪ੍ਰਕਾਰ ਦੀਆਂ ਵਾਸ਼ਨਾ ਸੁਤਵਤ ਲੋਕ ਇਖਣਾ ਤਿੰਨੇ ਵੀ ਨਾਸ ਹੋ ਗਈਆਂ। ਅਤੇ ਬਿਨਸੇ ਤਿੰਨੇ ਜਿਹੜੇ ਸੀ ਆਦਿ ਵਿਆਧੀ ਉਪਾਧੀ ਵੀ ਨਾਸ ਹੋ ਗਏ। ਤੇ ਜਿਹੜਾ ਇਸੇ ਪ੍ਰਕਾਰ ਇਹ ਤਾਪ ਸਨਗੇ, ਇਹ ਨਾਸ ਹੋ ਗਏ। ਜਿਹੜਾ ਕਾਮ ਆਦਿਕ ਚਿੱਤ ਨੂੰ ਤਪਾਉਂਦੇ ਸੀ ਉਹ ਵੀ ਨਾਸ ਹੋ ਗਏ। ਕਾਮ ਕ੍ਰੋਧ ਲੋਭ ਮੋਹ ਹੰਕਾਰ ਆਦਿਕ ਤਿੰਨੇ ਗੁਣਾਂ ਦਾ ਜਿਹੜਾ ਤਾਪ ਚੜ੍ਹਿਆ ਰਹਿੰਦਾ ਸੀ, ਕਿਸੇ ਦੀ ਭੂਤੀ ਨੂੰ ਵੇਖ ਕੇ ਸੜਨਾ, ਕਿਸੇ ਦੇ ਪ੍ਰਤਾਪ ਨੂੰ ਵੇਖ ਕੇ ਨਾ ਸਾਰ ਸਕਣਾ, ਇਹ ਵੀ ਨਾਸ ਹੋ ਗਏ।
ਰਹਾਉ। ਤ੍ਰਿਸ਼ਨਾ ਬੁਝੀ ਪੂਰਨ ਸਭ ਆਸਾ,
ਉਹਦੀ ਤ੍ਰਿਸ਼ਨਾ ਦੀ ਅੱਗ ਵੀ ਬੁਝ ਗਈ ਹੈ, ਸਾਰੀ ਆਸਾ ਪੂਰੀ ਹੋ ਗਈ ਹੈ।
ਚੂਕੇ ਸੋਗ ਸੰਤਾਪ।
ਜਿਹੜਾ ਪਦਾਰਥ ਦੇ ਵਿਯੋਗ ਕਰਕੇ ਸੋਗ ਆਉਣਾ ਸੀ ਤੇ ਨਾ ਪ੍ਰਾਪਤੀ ਵੇਖ ਕੇ ਸਮਕ ਤਪਣਾ ਸੀ ਚਿੱਤ ਦਾ, ਇਹ ਵੀ ਨਾਸ ਹੋ ਗਏ।
ਗੁਣ ਗਾਵਤ ਅਚੁਤ ਅਵਨਾਸੀ,
ਅਚੁੱਤ ਜੋ ਅਗਿੜ ਰੂਪ ਅਬਿਨਾਸੀ ਹੈ, ਉਸ ਦੇ ਗੁਣਾਂ ਨੂੰ ਗਾਉਂਦੇ ਹਾਂ।
ਮਨ ਤਨ ਆਤਮ ਧਰਾਪ।
ਇਹ ਉਹ ਮਨ ਤਨ ਕਰਕੇ ਆਤਮ ਸਰੂਪ ਨੂੰ ਪਾ ਕੇ ਰੱਜ ਗਏ, ਤ੍ਰਿਪਤ ਹੋ ਗਏ। ਮਨ ਵੀ ਤ੍ਰਿਪਤ ਹੋ ਗਿਆ ਹੈ ਅਤੇ ਤਨ ਪੁੱਤਰ ਆਦਿਕ ਵੀ ਤ੍ਰਿਪਤ ਹੋ ਗਏ ਹੈ। ਆਤਮ ਦੇਹ ਵੀ ਤ੍ਰਿਪਤ ਹੋ ਗਈ ਹੈ। ਇਉਂ ਮਨ ਬਾਣੀ ਸਰੀਰ ਕਰਕੇ ਤ੍ਰਿਪਤ ਹੋ ਗਿਆ, ਮਨ ਤਨ ਕਰਕੇ, ਆਤਮ ਸਰੀਰ ਕਰਕੇ ਵੀ, ਤਨ ਸਾਥ ਮਨ ਦੇ ਸਰੀਰ ਕਰਕੇ ਵੀ ਤ੍ਰਿਪਤ ਹੋ ਗਏ ਹਾਂ।
ਕਾਮ ਕ੍ਰੋਧ ਲੋਭ ਮਦ ਮਤਸਰ,
ਜਿਹੜਾ ਕਾਮ ਦਾ ਫੁਰਨਾ ਸੀ, ਕ੍ਰੋਧ ਦਾ ਫੁਰਨਾ ਸੀ, ਮਦ ਹੰਕਾਰ ਸੀ, ਮਤਸਰ ਈਰਖਾ ਆਦਿਕ ਸੁਭਾਅ ਸੀ,
ਸਾਧੂ ਕੈ ਸੰਗ ਖਾਪ।
ਇਹ ਮਹਾਤਮਾ ਦੀ ਸੰਗਤ ਕਰਕੇ ਖਪਾ ਦਿੱਤੇ ਹਨ, ਖਪ ਗਏ, ਨਾਸ ਹੋ ਗਏ ਹਨ।
ਭਗਤ ਵਛਲ ਭੈ ਕਾਟਨ ਹਾਰੇ,
ਮਹਾਰਾਜ ਸਾਹਿਬ ਭਗਤਾਂ ਦੇ ਵੱਛਲ ਪਿਆਰੇ ਹੈ, ਜੰਮਣ ਮਰਨ ਦਾ ਭੈ ਕੱਟਣ ਵਾਲੇ ਹਨ।
ਨਾਨਕ ਕੇ ਮਾਈ ਬਾਪ।
ਸਾਡੇ ਮਾਤਾ ਵੀ ਪਿਤਾ ਵੀ ਭਿੰਨ ਨਿਮਿਤ ਉਪਾਦਾਨ ਕਾਰਨ ਸੱਚੇ ਪਾਤਸ਼ਾਹ ਆਪ ਹੀ ਹਨ।
ਸਾਰਗ ਮਹੱਲਾ ਪੰਜਵਾ। ਆਤੁਰ ਨਾਮ ਬਿਨ ਸੰਸਾਰ,
ਇਹ ਸੰਸਾਰ ਮਾਰਾ ਆਤਰ ਅਧੀਨ ਜਿਹਾ ਕਿਉਂ ਰਹਿੰਦਾ ਹੈ, ਦੁਖੀ ਕਿਉਂ ਰਹਿੰਦਾ ਹੈ? ਤਾਂ ਹਜ਼ੂਰ ਫਰਮਾਉਂਦੇ ਹਨ,
ਆਤੁਰ ਨਾਮ ਬਿਨ ਸੰਸਾਰ।
ਇਹ ਭਾਈ ਸੰਸਾਰ ਜਿਹੜਾ ਹੈ ਪ੍ਰਣਾਮ ਭਾਵ ਨੂੰ ਪ੍ਰਾਪਤ ਹੋਣ ਵਾਲਾ ਆਤਰ ਦੁਖੀ ਨਾਮ ਤੋਂ ਬਿਨਾਂ ਹੋ ਰਿਹਾ ਹੈ।
ਤ੍ਰਿਪਤ ਨਾ ਹੋਵਤ ਕੂਕਰੀ ਆਸਾ,
ਇਹ ਆਸਾ ਜਿਹੜੀ ਕੁੱਤੀ ਇਹਦੇ ਮਗਰ ਲੱਗੀ ਹੋਈ ਹੈ, ਇਹਦੇ ਕਰਕੇ ਰੱਜਦਾ ਨਹੀਂ ਇਹ। ਕਦੇ ਕਿਸੇ ਪਦਾਰਥ ਦੀ ਆਸ਼ਾ ਬਣੀ ਰਹਿੰਦੀ ਹੈ, ਕਦੇ ਕਿਸੇ ਪਦਾਰਥ ਦੀ ਆਸ਼ਾ ਲੱਗੀ ਰਹਿੰਦੀ ਹੈ, ਜਾਂ ਆਸ਼ਾ ਵੀ ਤੇ ਕੂਕਰੀ ਇੰਦਰੀਆਂ ਇਹ ਵੀ ਚਾਹੁੰਦੀਆਂ ਵਿਸ਼ਿਆਂ ਨੂੰ। ਇੰਦਰੀਆਂ ਦੇ ਸੰਗਤ ਕਰਕੇ, ਆਸ਼ਾ ਕਰਕੇ ਇਹ ਤ੍ਰਿਪਤੀ ਨਹੀਂ ਕਦੇ ਹੁੰਦੀ ਇਸ ਨੂੰ।
ਹਿਤ ਲਾਗੂ ਵਿਖਿਆ ਛਾਰ।
ਇਹ ਵਿਖਿਆ ਮਾਇਆ ਜਿਹੜੀ ਸੁਆਹ ਕਰਨ ਵਾਲੀ ਹੈ, ਵਿਸ਼ੇ ਜਿਹੜੇ ਲਾਹਣਤਾਂ ਦੀ ਖੇਹ ਉਡਾਉਣ ਵਾਲੇ ਹੈ, ਉਹਨਾਂ ਵਿੱਚ ਇਹਦਾ ਹਿੱਤ ਲੱਗਾ ਹੈ, ਪ੍ਰੇਮ ਲੱਗਾ ਹੋਇਆ ਹੈ।
ਰਹਾਉ। ਪਾਏ ਠਗੌਰੀ ਆਪ ਭੁਲਾਇਓ,
ਦੇਖੋ, ਠੱਗ ਬੂਟੀ ਪਾ ਕਰਕੇ ਮਾਇਆ ਨੇ ਇਸ ਜੀਵ ਦੇ ਤਾਈਂ ਆਪਣੇ ਵਾਹਿਗੁਰੂ ਦੇ ਸਰੂਪ ਵੱਲੋਂ ਭੁਲਾ ਛੱਡਿਆ ਹੈ।
ਜਨਮਤ ਬਾਰੋ ਬਾਰ।
ਇਸ ਕਰਕੇ ਜੰਮਦਾ ਮਰਦਾ ਰਹਿੰਦਾ, ਵਾਰ-ਵਾਰ ਪੁਨ੍ਹਾਂ ਪੁਨ੍ਹਾਂ ਜੂਨਾਂ ਚ ਆਉਂਦਾ ਹੈ।
ਹਰ ਕਾ Simran ਨਿਮਖ ਨਾ ਸਿਮਰਿਓ,
ਹਰੀ ਅਕਾਲ ਪੁਰਖ ਦਾ Simran ਅੱਖ ਦੇ ਖੋਲ੍ਹਣ ਵਿੱਚ ਜਿੰਨਾ ਚਿਰ ਵੀ ਇਸ ਨੇ ਕੀਤਾ ਨਹੀਂ ਹੈ।
ਜਮ ਕੰਕਰ ਕਰਤ ਖੁਆਰ।
ਇਸ ਕਰਕੇ ਜਮ ਦੇ ਜਿਹੜੇ ਦੂਤ ਹੈ, ਅਜਰਾਈਲ, ਮੀਕਾਈਲ, ਮੇਕਾਈਲ, ਇਸਰਾਈਲ, ਜਬਰਾਈਲ ਆਦਿਕ, ਇਹਨੂੰ ਖਰਾਬ ਕਰਦੇ ਰਹਿੰਦੇ ਹਨ।
ਹੋਹੁ ਕਿਰਪਾਲ ਦੀਨ ਦੁਖ ਭੰਜਨ,
ਹੇ ਗਰੀਬਾਂ ਦੇ ਦੁੱਖਾਂ ਨੂੰ ਮੇਟਣ ਵਾਲੇ ਪਰਮੇਸ਼ਰ, ਸਾਡੇ ਤੇ ਕਿਰਪਾਲੂ ਹੋਵੋ ਆਪ।
ਤੇਰਿਆ ਸੰਤ ਹੈ ਕੀ ਰਾਵਾਰ।
ਹੇ ਮਹਾਰਾਜ, ਤੇਰੇ ਸੰਤਾਂ ਭਗਤਾਂ ਦੀ ਰਵਾਲ ਚਰਨਾਂ ਦੀ ਧੂੜ ਹੋਈਏ, ਰਵਾਲ ਕਿਣਕਾ ਮਾਤਰ ਸੰਗਤ ਪ੍ਰਾਪਤ ਹੋਵੇ ਸਰਦਾ ਹੈ।
ਨਾਨਕ ਦਾਸ ਦਰਸ ਪ੍ਰਭ ਜਾਚੈ।
ਹੇ ਸੱਚੇ ਪਾਤਸ਼ਾਹ, ਗੁਰੂ ਸਾਹਿਬ ਜੀ ਕਹਿੰਦੇ ਨੇ ਆਪਦੇ ਦਾਸਾ ਭਾਵ ਧਾਰ ਕੇ ਹੇ ਪ੍ਰਭੂ ਆਪਦੇ ਦਰਸ਼ਨਾਂ ਨੂੰ ਜਾਚਾ ਮੰਗਦੇ ਹਾਂ।
ਮਨ ਤਨ ਕੋ ਆਧਾਰ।
ਸਾਡਾ ਮਨ ਤਨ ਦਾ ਆਸਰਾ ਤੂੰ ਹੀ ਹੋਈ ਹੈ। ਹੇ ਸੱਚੇ ਪਾਤਸ਼ਾਹ, ਆਪਦੇ ਦਰਸ਼ਨਾਂ ਦੇ ਆਸਰੇ ਜੀਵਨੇ ਹਾਂ।